ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਈ ਮੈਂ ਆਈ ਸੀ ਅੱਜ ਬੱਚਿਆਂ ਦੇ ਸਕੂਲ ਦੇ ਵਿੱਚ, ਤੇ ਕਿਉਂਕਿ ਅਰਮਾਨ ਦਾ ਅੱਜ ਫੰਕਸ਼ਨ ਸੀਗਾ ਸਕੂਲ ਦੇ ਵਿੱਚ, ਤੇ ਅੱਜ ਉਹਦਾ ਪਰਫਾਰਮੈਂਸ ਹੈਗਾ ਸੀਗਾ ਗੱਤਕੇ ਦਾ, ਠੀਕ ਹੈ।
ਮੈਂ ਲੱਭ ਲਿਆ ਤੈਨੂੰ।
ਤੇ ਇਹ ਸੀ ਆਪਣਾ ਰਣਵੀਰ। ਤੇ ਗੱਤਕੇ ਵਾਲੇ ਸਟੂਡੈਂਟ ਦੇਖੋ ਕਿੰਨੇ ਸੋਹਣੇ ਸਿੰਘ ਸਜੇ ਹੋਏ ਨੇ, ਠੀਕ ਹੈ। ਬਹੁਤ ਪਿਆਰੇ ਲੱਗਦੇ ਨੇ ਨਾ ਬੱਚੇ ਇੱਦਾਂ ਜਦੋਂ ਦਮਾਲੇ ਸਜਾ ਲੈਂਦੇ ਨੇ ਤੇ ਕਮਰ ਕੱਸਾ ਸਜਾਇਆ ਹੁੰਦਾ ਹੈਗਾ। ਤੇ ਮੈਂ ਵੀ ਇਹਨਾਂ ਦੇ ਵਿੱਚ ਦੇਖਣਾ ਚਾਹੁੰਦੀ ਸੀ ਵੀ ਅਰਮਾਨ ਕਿੱਦਾਂ ਦਾ ਲੱਗਦਾ। ਅਰਮਾਨ ਨੂੰ ਨਾ ਦਮਾਲਾ ਸਜਾਉਣ ਦਾ ਬਹੁਤ ਚਾਅ ਰਹਿੰਦਾ, ਬਹੁਤ ਸ਼ੌਂਕ ਹੈ ਇਹਨੂੰ। ਤੇ ਜਦੋਂ ਇਹਨੂੰ ਪਤਾ ਲੱਗਿਆ ਵੀ ਮੇਰੀ ਡਰੈਸ ਕੋਡ ਇੱਦਾਂ ਦਾ, ਇਹਨੂੰ ਬਹੁਤ ਵਧੀਆ ਲੱਗਿਆ, ਬਹੁਤ ਖੁਸ਼ ਸੀਗਾ। ਤੇ ਦੇਖੋ ਇਹ ਆਪਣਾ ਕਮਰ ਕੱਸਾ ਠੀਕ ਕਰ ਰਿਹਾ। ਲਓ ਹੁਣ ਇਹਨੇ ਹੱਥ ਜੋੜੇ ਆ। ਲਓ ਜੀ, ਹੁਣ ਚੱਲ ਰਹੇ ਨੇ ਸ਼ਹੀਦੀ ਦਿਹਾੜੇ। ਸਾਡਾ ਆਪਣਾ ਫਰਜ਼ ਬਣਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਸਿੱਖ ਇਤਿਹਾਸ ਨਾਲ ਜੋੜ ਕੇ ਰੱਖੀਏ ਤੇ ਉਹਨਾਂ ਨੂੰ ਦੱਸੀਏ ਕਿ ਗੁਰੂ ਸਾਹਿਬਾਨ ਸਾਡੇ ਲਈ ਕਿੰਨੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਗਏ ਨੇ, ਠੀਕ ਹੈ। ਤੇ ਇਹ ਸਾਡਾ ਆਪਣਾ ਫਰਜ਼ ਆ, ਸਾਨੂੰ ਆਪਣਾ ਫਰਜ਼ ਸਮਝਣਾ ਚਾਹੀਦਾ। ਅਗਰ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਨਹੀਂ ਜੋੜਾਂਗੇ ਤਾਂ ਸਾਡੇ ਧਰਮ ਬਾਰੇ, ਸਾਡੇ ਸਿੱਖ ਇਤਿਹਾਸ ਬਾਰੇ ਕੋਈ ਨਹੀਂ ਦੱਸੂਗਾ ਸਾਡੇ ਬੱਚਿਆਂ ਨੂੰ। ਦੇਖੋ ਬੱਚਿਆਂ ਦੇ ਪੱਗਾਂ ਬੰਨ੍ਹੀਆਂ ਹੋਈਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਆਪਣੇ ਬੱਚਿਆਂ ਦੇ ਕੇਸ ਰੱਖੋ ਜੀ, ਪੱਗਾਂ ਬੰਨ੍ਹੋ ਤੇ ਉਹਨਾਂ ਨੂੰ ਸਿੱਖ ਇਤਿਹਾਸ ਨਾਲ ਜੋੜੋ ਤੇ ਆਪਣੇ ਧਰਮ ਬਾਰੇ ਦੱਸੋ, ਕੁਰਬਾਨੀਆਂ ਕੀਤੀਆਂ ਹੋਈਆਂ ਗੁਰੂ ਸਾਹਿਬਾਨਾਂ ਦੀਆਂ, ਉਹਨਾਂ ਬਾਰੇ ਦੱਸੋ। ਧੰਨਵਾਦ ਜੀ।